ਭਾਵੇਂ 100-100 ਰੋਜ਼ੇ ਰੱਖ ਲਓ, ਪੰਜ ਵਾਰੀ, 10 ਵਾਰੀ, ਉਹਦਾ ਕੋਈ ਰਿਜ਼ਲਟ ਨਹੀਂ ਮਿਲਣਾ। ਭਾਵੇਂ 100 ਵਾਰੀ ਬਾਈਬਲ ਪੜ੍ਹ ਰਹੇ ਆ ਤੁਸੀਂ, ਜੇ ਤੁਹਾਡਾ ਜੀਵਨ ਪਵਿੱਤਰ ਨਹੀਂ, ਤੁਹਾਡੀਆਂ ਅੱਖਾਂ ਪਵਿੱਤਰ ਨਹੀਂ, ਤੁਹਾਡੇ ਸ਼ਬਦ ਪਵਿੱਤਰ ਨਹੀਂ, ਤੁਹਾਡੀ ਸੋਚ ਪਵਿੱਤਰ ਨਹੀਂ, ਤੇ ਉਹਦਾ ਰਿਜ਼ਲਟ ਕੁਝ ਨਹੀਂ ਹੋਣਾ। ਮੈਂ ਦੇਖਿਆ ਕਈ ਗਵਾਹੀਆਂ ਸਾਡੇ ਵਿਚਕਾਰ ਕਿ ਉਹ ਜਦੋਂ ਮਹਾਂ ਸਾਮਰਥ ਚ ਆਏ, ਮਹਾਂ ਸਾਮਰਥ ਨੂੰ ਗ੍ਰਹਿਣ ਕੀਤਾ, ਹਦਾਇਤਾਂ 'ਚ ਬਣੇ ਰਹੇ, ਦੁਸ਼ਟ ਆਤਮਾਵਾਂ ਛੱਡ ਕੇ ਗਈਆਂ, ਘਰਾਂ 'ਚ ਬਰਕਤਾਂ ਆਈਆਂ, ਗਵਾਹੀਆਂ ਤੇ ਗਵਾਹੀਆਂ ਆਈਆਂ। ਪਰ ਜਿਵੇਂ ਹੀ ਗਵਾਹੀਆਂ ਤੇ ਗਵਾਹੀਆਂ ਆਈਆਂ, ਬਰਕਤਾਂ ਆਈਆਂ, ਉਦਾਂ ਹੀ ਸ਼ੈਤਾਨ ਨੇ ਅਟੈਕ ਕੀਤਾ ਉਹਨਾਂ ਤੇ, ਉਹਨਾਂ ਨੂੰ ਅਸ਼ੁੱਧਤਾਈ ਵੱਲ ਲੈ ਗਿਆ। ਕਿੱਧਰ ਲੈ ਗਿਆ ਉਹਨਾਂ ਨੂੰ? ਪਵਿੱਤਰਤਾਈ ਤੋਂ ਅਪਵਿੱਤਰਤਾਈ ਵੱਲ ਲੈ ਗਿਆ। ਕੌਣ ਲੈ ਗਿਆ? ਇੱਕ ਦੁਸ਼ਟ ਆਤਮਾ ਜਿਹੜੀ ਅਸ਼ੁੱਧਤਾਈ ਦੀ ਹੈ। ਜਿਹੜੀ ਕੀ ਹੈ? ਅਸ਼ੁੱਧਤਾਈ ਦੀ, ਜਿਹੜੀ ਪਵਿੱਤਰ ਨਹੀਂ ਰਹਿਣ ਦਿੰਦੀ। ਅਟੈਕ ਹੋਇਆ ਔਰ ਉਹ ਫਿਰ ਹਦਾਇਤਾਂ ਤੋਂ ਫਿਰ ਗਏ। ਅੱਜ ਫੇਰ ਉਹਨਾਂ ਦੇ ਹਾਲਾਤ ਉਦਾਂ ਹੀ ਆ। ਕਿਉਂ ਕਹਿੰਦਾ ਪਵਿੱਤਰ ਆਤਮਾ ਜੀ ਦਾ ਸਵਾਗਤ ਕਰੋ? ਕਿਉਂਕਿ ਤੁਹਾਨੂੰ ਪਵਿੱਤਰ ਰੱਖਣਾ ਹੀ ਪਵਿੱਤਰ ਆਤਮਾ ਜੀ ਨੇ, ਜਿਹਦਾ ਨਾਮ ਹੀ ਪਵਿੱਤਰ ਆਤਮਾ ਹੈ। ਜਦੋਂ ਉਹਦਾ ਸਵਾਗਤ ਕਰੋਗੇ, ਤੁਹਾਡੇ ਜੀਵਨ ਚ ਆਏਗਾ, ਤੁਸੀਂ ਚਾਹੁੰਦਿਆਂ ਹੋਇਆਂ ਵੀ ਗੁਨਾਹ ਨਹੀਂ ਕਰੋਗੇ। ਤੇ ਬਿਨਾਂ ਪਵਿੱਤਰਤਾਈ ਕੁਛ ਵੀ ਨਹੀਂ ਮਿਲ ਸਕਦਾ। ਪੜ੍ਹਾਂਗੇ ਬਾਈਬਲ ਦੇ ਅੰਦਰ, ਤੁਹਾਨੂੰ ਲੱਗੇਗਾ ਕਿ ਸ਼ਾਇਦ ਉਦਾਂ ਹੀ ਨਾ ਕਹਿ ਰਹੀ ਹੋਈਏ। ਲੇਵੀਆਂ ਦੀ ਕਿਤਾਬ, ਉਹਦਾ 11 ਅਧਿਆਏ, ਉਹਦਾ 44 ਵਚਨ। ਸੁਣੋ, ਆਪਣੇ ਹੱਥਾਂ ਨੂੰ ਉਠਾਓ, ਇੱਧਰ ਉੱਧਰ ਨਾ ਧਿਆਨ ਜਾਣ ਦਿਓ। ਜਿਹੜੇ ਬਾਹਰ ਅੰਦਰ ਇੱਧਰ ਉੱਧਰ ਹੈ, ਉਹਨਾਂ ਨੂੰ ਬਿਠਾਓ, ਕਿਉਂਕਿ ਵਚਨ ਉਹਨਾਂ ਦੀ ਜ਼ਿੰਦਗੀ ਦੇ ਲਈ ਜ਼ਰੂਰੀ ਹੈ। ਔਰ ਅੱਜ ਅਗਰ ਤੁਸੀਂ ਸੁਣ ਲਿਆ, ਇਹਨੂੰ ਬਿਠਾ ਲਿਆ ਆਪਣੇ ਅੰਦਰ, ਤੇ ਤੁਹਾਨੂੰ ਆਪਣੀਆਂ ਗਵਾਹੀਆਂ ਲਈ ਜ਼ੋਰ ਨਹੀਂ ਲਾਉਣਾ ਪੈਣਾ। ਯਾਨੀ ਤੁਹਾਡੀ ਮਿਹਨਤ ਅੱਜ ਤੋਂ ਬੇਕਾਰ ਨਹੀਂ ਜਾਏਗੀ ਜੇ ਤੁਸੀਂ ਧਿਆਨ ਨਾਲ ਸੁਣ ਲਿਆ। ਅਗਰ ਆਨਲਾਈਨ ਸੁਣ ਲਿਆ ਤੁਸੀਂ ਤੇ ਧਿਆਨ ਨਾਲ ਸੁਣੋ। ਅੱਜ ਜੇ ਨਵੇਂ ਅੰਗ ਚਾਹੁੰਦੇ ਆ, ਨਵਾਂ ਸਰੀਰ ਚਾਹੁੰਦੇ ਆ, ਤੇ ਫਿਰ ਅੱਜ ਵਚਨ ਨੂੰ ਧਿਆਨ ਦੇ ਨਾਲ ਸੁਣੋ ਔਰ ਇਹਨੂੰ ਅੰਦਰ ਰੱਖੋ ਆਪਣੇ। ਸਰੀਰ ਅੱਜ ਨਵੇਂ ਹੋ ਕੇ ਜਾਣੇ ਆ ਤੁਹਾਡੇ।
ਬੈਠ ਜਾਓ ਆਪਣੇ ਆਪਣੇ ਸਥਾਨ ਦੇ ਉੱਪਰ ਔਰ ਧਿਆਨ ਦੇ ਨਾਲ ਉਠਾਓ, ਬੈਠੇ ਹੋਏ ਉਠਾਓ ਆਪਣੇ ਹੱਥਾਂ ਨੂੰ। ਪਰਮੇਸ਼ਵਰ, ਅੱਜ ਜੋ ਮੈਂ ਸੁਣਨ ਜਾ ਰਿਹਾ,
ਪਰਮੇਸ਼ਵਰ,
ਸੁਣਨ ਜਾ ਰਿਹਾ,
ਅੱਜ ਮੈਨੂੰ ਸਮਝ ਆਏ,
ਸਮਝ ਆਏ।
ਮੈਂ ਆਪਣੇ ਦਿਲ ਨੂੰ ਖੋਲਦਾ, ਆਪਣੇ ਕੰਨਾਂ ਨੂੰ ਖੋਲਦਾ, ਆਪਣੇ ਦਿਮਾਗ ਨੂੰ ਖੋਲਦਾ।
ਦਿਲ ਨੂੰ ਖੋਲ, ਦਿਮਾਗ ਨੂੰ ਖੋਲ ਦੇ।
ਤੇਰਾ ਪਵਿੱਤਰ ਆਤਮਾ ਮੇਰੇ ਉੱਪਰ ਕੰਟਰੋਲ ਕਰੇ।
ਪਵਿੱਤਰ ਆਤਮਾ ਕੰਟਰੋਲ ਕਰੇ।
ਔਰ ਅੱਜ ਮੈਨੂੰ ਸਿਖਾਏ।
ਅੱਜ ਮੈਨੂੰ ਸਿਖਾਏ।
ਔਰ ਮੈਨੂੰ ਨਵਾਂ ਬਣਾਵੇ। ਬੋਲੋ, ਪਰਮੇਸ਼ਵਰ, ਤੇਰੀ ਮਹਾ ਸਾਮਰਥ ਦੇ ਦੁਆਰਾ ਅੱਜ ਮੇਰਾ ਸਰੀਰ ਨਵਾਂ ਹੋ ਜਾਏ।
ਪਰਮੇਸ਼ਵਰ, ਸਾਮਰਥ ਦੇ ਦੁਆਰਾ
ਨਵਾਂ ਹੋ ਜਾਏ।
ਅੱਜ ਜੋ ਮੈਂ ਸੁਣਨ ਜਾ ਰਿਹਾ, ਉਹ ਮੇਰੇ ਦਿਲ ਦੇ ਅੰਦਰ, ਮੇਰੇ ਦਿਮਾਗ ਦੇ ਅੰਦਰ, ਉਹ ਛਪ ਜਾਏ ਪਰਮੇਸ਼ਵਰ।
ਮੈਂ ਸੁਣਨ ਜਾ ਰਿਹਾ, ਮੇਰੇ ਦਿਲ ਦੇ ਅੰਦਰ, ਮੇਰੇ ਦਿਮਾਗ ਦੇ ਅੰਦਰ
ਛਪ ਜਾਏ।
ਪ੍ਰਭੂ ਯਿਸੂ ਦੇ ਪਵਿੱਤਰ ਨਾਮ ਵਿੱਚ ਮੰਗਦੇ ਹਾਂ।
ਆਮੀਨ।
ਹਾਂਜੀ, ਕੀ ਲਿਖਿਆ ਪੜ੍ਹਾਂਗੇ।
ਕਿਉਂ ਜੋ ਮੈਂ ਯਹੋਵਾ ਤੁਹਾਡਾ ਪਰਮੇਸ਼ਰ ਹਾਂ।
ਕੀ ਲਿਖਿਆ? ਕਹਿੰਦੇ, ਮੈਂ ਤੁਹਾਡਾ ਪਰਮੇਸ਼ਵਰ ਯਹੋਵਾ ਹਾਂ।
ਸੋ ਤੁਸਾਂ ਆਪਣੇ ਆਪ ਨੂੰ ਸ਼ੁੱਧ ਰੱਖਣਾ।
ਤੁਸੀਂ ਆਪਣੇ ਆਪ ਨੂੰ ਸ਼ੁੱਧ ਰੱਖਣਾ।
ਅਤੇ ਤੁਸਾਂ ਪਵਿੱਤਰ ਬਣਨਾ।
ਤੁਸਾਂ ਕੀ ਕਰਨਾ? ਉੱਚੀ ਬੋਲੋ।
ਪਵਿੱਤਰ ਬਣਨਾ।
ਕਿਹਨੂੰ ਕਿਹਨੂੰ ਸੁਣ ਰਿਹਾ ਪਿੱਛੇ? ਉਹ ਲਾਸਟ ਤੱਕ ਹਿਲਾਓ ਆਪਣੇ ਹੱਥ ਨੂੰ ਅਗਰ ਸੁਣ ਰਿਹਾ ਤਾਂ। ਕੀ ਪੜ੍ਹਿਆ ਆਪਾਂ ਦੁਬਾਰਾ ਫੇਰ? ਫੇਰ ਇਹ ਪਿੱਛੇ ਬੋਲਣਾ ਤੁਸੀਂ। ਕੀ ਲਿਖਿਆ?
ਕਿਉਂ ਜੋ
ਕਿਉਂ ਜੋ, ਮੇਰੇ ਪਿੱਛੇ ਬੋਲੋ ਸਭ ਜਣੇ, ਕਿਉਂ ਜੋ।
ਕਿਉਂ ਜੋ।
ਹਾਂ।
ਮੈਂ ਯਹੋਵਾ ਤੁਹਾਡਾ ਪਰਮੇਸ਼ਰ ਹਾਂ।
ਮੈਂ ਯਹੋਵਾ ਤੁਹਾਡਾ ਪਰਮੇਸ਼ਵਰ।
ਸੋ ਤੁਸਾਂ ਆਪਣੇ ਆਪ ਨੂੰ ਸ਼ੁੱਧ ਰੱਖਣਾ।
ਬੋਲੋ ਫੇਰ ਦੁਬਾਰਾ, ਮੈਂ ਤੁਹਾਡਾ ਪਰਮੇਸ਼ਵਰ ਯਹੋਵਾ ਹਾਂ।
ਸੋ ਤੁਸਾਂ ਆਪਣੇ ਆਪ ਨੂੰ ਸ਼ੁੱਧ ਰੱਖਣਾ।
ਤੁਸੀਂ ਆਪਣੇ ਆਪ ਨੂੰ ਕੀ ਰੱਖਣਾ?
ਸ਼ੁੱਧ ਰੱਖਣਾ।
ਯਹੋਵਾ ਪਰਮੇਸ਼ਵਰ ਕਹਿੰਦਾ, ਮੈਂ ਤੁਹਾਡਾ ਪਰਮੇਸ਼ਵਰ ਪਹਿਲਾਂ ਪਵਿੱਤਰ ਹਾਂ। ਕੀ ਹਾਂ ਮੈਂ? ਕੀ?
ਪਵਿੱਤਰ।
ਪਹਿਲਾਂ ਮੈਂ ਕੀ ਹਾਂ? ਪਵਿੱਤਰ ਹਾਂ, ਫੇਰ ਤੁਹਾਡਾ ਪਰਮੇਸ਼ਵਰ ਹਾਂ। ਤੇ ਤੁਸੀਂ ਆਪਣੇ ਆਪ ਨੂੰ ਕੀ ਰੱਖਣਾ?
ਪਵਿੱਤਰ।
ਬੋਲੋ, ਕੀ ਰੱਖਣਾ?
ਪਵਿੱਤਰ ਰੱਖਣਾ।
ਹਿਲਾਓ ਆਪਣੇ ਹੱਥ ਨੂੰ। ਕੀ ਰੱਖਣਾ ਆਪਣੇ ਆਪ ਨੂੰ? ਆਨਲਾਈਨ ਦੇਖਣ ਵਾਲੇ ਵੀ ਸਭ ਬੋਲੋ, ਬੋਲੋ, ਆਪਣੇ ਆਪ ਨੂੰ ਕੀ ਰੱਖਣਾ?
ਪਵਿੱਤਰ ਰੱਖਣਾ।
ਬੋਲੋ, ਮੈਂ ਆਪਣੇ ਆਪ ਨੂੰ ਪਵਿੱਤਰ ਰੱਖਣਾ ਹੈ।
ਮੈਂ ਆਪਣੇ ਆਪ ਪਵਿੱਤਰ ਰੱਖਣਾ।
ਕਿਉਂ? ਕਿਉਂਕਿ ਯਹੋਵਾ ਨੇ ਤਾਂ ਹੀ ਮੇਰਾ ਪਰਮੇਸ਼ਰ ਹੋਣਾ ਹੈ, ਜੇ ਮੈਂ ਪਵਿੱਤਰ ਹੋਇਆ। ਇਹ ਯਹੋਵਾ ਨੂੰ ਪਵਿੱਤਰਤਾਈ ਪਸੰਦ ਹੈ, ਉਹਨੂੰ ਅਸ਼ੁੱਧਤਾਈ ਨਹੀਂ ਪਸੰਦ। ਜਿਵੇਂ ਤੁਹਾਨੂੰ ਸੋਨਾ ਚਾਹੀਦਾ ਹੈ ਪਿਓਰ, ਕੀ ਚਾਹੀਦਾ ਤੁਹਾਨੂੰ? ਸ਼ੁੱਧ ਚਾਹੀਦਾ ਜੀ। ਕੀ ਚਾਹੀਦਾ? ਕੱਪੜਾ ਤੁਹਾਨੂੰ ਕਿਹੜਾ ਚਾਹੀਦਾ? ਸਭ ਤੋਂ ਵਧੀਆ, ਬੈਸਟ। ਇਸ ਤੋਂ ਵਧੀਆ ਜਿਹੜਾ ਵੀ ਦਿਖਾਉਂਦੇ, ਕਹਿੰਦੇ ਇਸ ਤੋਂ ਵਧੀਆ ਕੀ ਹੈ, ਇਸ ਤੋਂ ਵਧੀਆ ਕੀ ਹੈ?
ਪਿਓਰ ਦਿਖਾ। ਕਹਿੰਦੇ ਅਗਰ ਮੁੰਦੀ, ਛੱਲਾ, ਕੜਾ ਬਣਨਾ ਨਾ, ਉਹਦੇ 'ਚ ਕੀ ਹੋਣਾ ਚਾਹੀਦਾ? ਉਹ ਪੂਰਾ ਸ਼ੁੱਧ ਹੋਣਾ ਚਾਹੀਦਾ, ਜ਼ਿਆਦਾ ਸੋਨਾ ਚਾਹੀਦਾ। ਤੁਹਾਨੂੰ ਜਿੱਦਾਂ ਦੀ ਪਸੰਦ ਹੈ, ਤੁਸੀਂ ਉਦਾਂ ਦਾ ਚਾਹੁੰਦੇ ਆ। ਤੁਹਾਨੂੰ ਕੋਈ ਬੰਦਾ ਪਸੰਦ ਨਹੀਂ, ਤੁਸੀਂ ਆਪ ਬੋਲਦੇ ਆ ਆਪਣੇ ਘਰਦਿਆਂ ਨੂੰ, "ਨਹੀਂ, ਨਹੀਂ, ਆਹ ਨਹੀਂ ਮੈਨੂੰ ਪਸੰਦ, ਇਹਨੂੰ ਘਰ ਨਾ ਲਿਆਓ। ਆਹ ਬੱਚਾ ਨਹੀਂ ਮੈਨੂੰ ਪਸੰਦ, ਇਹ ਸ਼ਰਾਰਤਾਂ ਕਰਦਾ। ਆਹ ਭੈਣ ਨਹੀਂ ਮੈਨੂੰ ਪਸੰਦ, ਇਹ ਇਦਾਂ ਇਦਾਂ।" ਪਰਮੇਸ਼ਰ ਨੂੰ ਵੀ ਇਹ ਚਾਹੀਦਾ ਆ ਕਿ ਉਹਦੇ ਜਿਹੜੇ ਬੰਦੇ ਆ, ਉਹ ਉਹਦੇ ਵਰਗੇ ਹੋਣ। ਉਹ ਕਹਿੰਦੇ, ਮੈਂ ਤੁਹਾਡਾ ਪਰਮੇਸ਼ਰ ਯਹੋਵਾ ਪਵਿੱਤਰ ਆ, ਮੈਨੂੰ ਪਵਿੱਤਰਤਾ ਹੀ ਪਸੰਦ ਹੈ, ਇਸ ਲਈ ਤੁਸੀਂ ਕੀ ਹੋਵੋ?
ਪਵਿੱਤਰ।
ਪਵਿੱਤਰ ਹੋਵੋ। ਕਿਉਂ? ਕਿਉਂਕਿ ਤੁਸੀਂ ਜਦੋਂ ਪਰਮੇਸ਼ਰ ਦੇ ਸਾਹਮਣੇ ਆ ਰਹੇ ਆ, ਤੁਹਾਡਾ ਪਵਿੱਤਰ ਹੋਣਾ ਬਹੁਤ ਜ਼ਰੂਰੀ ਹੈ। ਪਵਿੱਤਰ ਹੋਣਾ ਕੀ ਹੈ? ਜ਼ਰੂਰੀ ਹੈ। ਨਹੀਂ ਪਵਿੱਤਰ ਤੇ ਤੁਹਾਨੂੰ ਜ਼ੋਰ ਲਾਉਣਾ ਪੈਣਾ। 100 ਰੋਜ਼ੇ ਰੱਖੇ ਵੀ ਬੇਕਾਰ, 100 ਵਾਰੀ ਬਾਈਬਲ ਪੜ੍ਹੀ ਵੀ ਬੇਕਾਰ, 100 ਵਾਰੀ ਤੁਸੀਂ ਮਹਾਂ ਸਾਮਰਥ ਚ ਆ ਚੁੱਕੇ ਆ, ਉਹ ਵੀ ਬੇਕਾਰ, ਅਗਰ ਜੀਵਨ ਤੁਹਾਡਾ ਪਵਿੱਤਰ ਨਹੀਂ ਹੈ ਤਾਂ, ਤੁਹਾਡੀਆਂ ਅੱਖਾਂ ਪਵਿੱਤਰ ਨਹੀਂ ਹੈ ਤਾਂ, ਤੁਹਾਡੀ ਸੋਚ ਪਵਿੱਤਰ ਨਹੀਂ ਹੈ ਤਾਂ, ਤੁਹਾਡੀ ਜ਼ੁਬਾਨ ਪਵਿੱਤਰ ਨਹੀਂ ਹੈ ਤਾਂ ਸਭ ਕੁਝ ਵਿਅਰਥ ਜਾਣਾ। ਇਹ ਸ਼ੈਤਾਨ ਦੀ ਪਾਲਿਸੀ ਆ ਕਿ ਜਦੋਂ ਵੀ ਬੰਦਾ ਆਪਣੇ ਗੋਲ ਦੇ ਨੇੜੇ ਜਾਣ ਵਾਲਾ ਹੋਇਆ, ਜਦੋਂ ਹੀ ਆਪਣੀ ਜਿੱਤ ਦੇ ਨੇੜੇ ਜਾਣ ਵਾਲਾ ਹੋਇਆ, ਉਹਨੂੰ ਉਸੇ ਟਾਈਮ ਅਪਵਿੱਤਰਤਾਈ ਚ ਡੇਗ ਦੇਣਾ, ਉਹਨੂੰ ਪਵਿੱਤਰਤਾਈ ਤੋਂ ਦੂਰ ਲੈ ਜਾਣਾ। ਜਦੋਂ ਵੀ ਗੋਲ ਦੇ ਨੇੜੇ ਜਾਣ ਲੱਗਦੇ ਆ, ਤੁਹਾਡੇ ਤੇ ਹੌਲੀ ਜਿਹਾ ਅਟੈਕ ਹੁੰਦਾ, ਹੌਲੀ ਜਿਹਾ, ਔਰ ਤੁਸੀਂ ਅਸ਼ੁੱਧਤਾਈ 'ਚ ਚਲੇ ਜਾਂਦੇ ਆ ਔਰ ਆਪਣੇ ਗੋਲ ਤੋਂ ਦੂਰ ਹਟ ਜਾਂਦੇ ਆ। ਸ਼ੈਤਾਨ ਦੀ ਸ਼ੁਰੂ ਤੋਂ ਇਹ ਪਾਲਿਸੀ ਹੈ ਕਿ ਇਸ ਬੰਦੇ ਨੂੰ, ਜਿਹਨੂੰ ਪਰਮੇਸ਼ਰ ਬਹੁਤ ਪਿਆਰ ਕਰਦਾ, ਇਹਨੂੰ ਕਰਪਟ ਬਣਾਉਣਾ। ਇਹਨੂੰ ਕੀ ਕਰਨਾ? ਇਹਨੂੰ ਅਪਵਿੱਤਰਤਾਈ 'ਚ ਰੱਖਣਾ, ਇਹਨੂੰ ਪਵਿੱਤਰ ਨਹੀਂ ਬਣਨ ਦੇਣਾ। ਇਹਦੀਆਂ ਅੱਖਾਂ ਤੇ ਕੰਟਰੋਲ ਨਹੀਂ ਰਹਿਣ ਦੇਣਾ, ਇਹਦੇ ਦਿਲ ਤੇ ਕੰਟਰੋਲ ਨਹੀਂ ਰਹਿਣ ਦੇਣਾ, ਇਹਦੇ ਦਿਮਾਗ ਤੇ ਕੰਟਰੋਲ ਨਹੀਂ ਰਹਿਣ ਦੇਣਾ, ਤਾਂ ਕਿ ਇਹ ਜੇ ਪਵਿੱਤਰ ਹੋਇਆ ਤੇ ਫਿਰ ਇਹ ਪਰਮੇਸ਼ਵਰ ਦੇ ਅੱਗੇ ਜਾਏਗਾ। ਪਵਿੱਤਰਤਾਈ ਦੇ ਵਿੱਚ ਪਰਮੇਸ਼ਵਰ ਦੇ ਅੱਗੇ ਗਿਆ, ਪਰਮੇਸ਼ਵਰ ਨੇ ਇਹਦੇ ਤੇ ਦਇਆ ਕਰ ਦੇਣੀ ਹੈ। ਪਵਿੱਤਰਤਾਈ ਬਹੁਤ ਵੱਡਾ ਹਥਿਆਰ ਹੈ ਸ਼ੈਤਾਨ ਨੂੰ ਮਾਰਨ ਦਾ। ਸ਼ੈਤਾਨ ਓਨਾ ਕਿਸੇ ਤੋਂ ਨਹੀਂ ਡਰਦਾ ਜਿੰਨਾ ਇੱਕ ਪਵਿੱਤਰ ਜਨ ਤੋਂ ਡਰਦਾ। ਜਿੰਨਾ ਕਿਹਦੇ ਤੋਂ ਡਰਦਾ ਉਹ? ਇੱਕ ਪਵਿੱਤਰ ਜਨ ਤੋਂ ਡਰਦਾ। ਕਿਉਂ? ਕਿਉਂਕਿ ਪਵਿੱਤਰ ਜਨ ਦੇ ਨਾਲ ਮੇਰਾ ਮਹਾ ਸਾਮਰਥੀ ਪਰਮੇਸ਼ਵਰ ਰਹਿੰਦਾ, ਉਹਦੀ ਮਹਾ ਸਾਮਰਥ ਰਹਿੰਦੀ ਹੈ।
ਔਰ ਸ਼ੈਤਾਨ ਅਟੈਕ ਕਦੋਂ ਕਰਦਾ ਬੰਦਿਆਂ ਤੇ, ਜੀਵਨਾਂ ਤੇ? ਜਦੋਂ ਉਹ ਟੌਪ ਤੇ ਹੋਵੇ। ਜਦੋਂ ਕਿੱਥੇ ਹੋਵੇ ਉਹ? ਜਦੋਂ ਪੂਰੇ ਟੌਪ ਤੇ ਹੋਵੇ। ਜਦੋਂ ਡਿੱਗਾ ਪਿਆ, ਉੱਤੇ ਅਟੈਕ ਅਟੂਕ ਨਹੀਂ ਉਹਨੇ ਕਰਨਾ, ਉਹਨੂੰ ਤਾਂ ਪਤਾ ਇਹ ਤੇ ਪਹਿਲਾਂ ਹੀ ਖਤਮ ਹੈ। ਜਿਹੜਾ ਬੰਦਾ ਟੌਪ ਨੂੰ ਜਾ ਰਿਹਾ, ਜਿਹਦੇ ਮਗਰ ਗਵਾਹੀ ਹੈ, ਜਿਹਦੇ ਮਗਰ ਪੈਸਾ, ਜਿਹਦੇ ਮਗਰ ਫੇਵਰ ਹੈ, ਜਿਹਦੇ ਮਗਰ ਉੱਨਤੀ ਤਰੱਕੀ ਹੈ, ਜਿਹਦੇ ਮਗਰ ਨੌਕਰੀ ਹੈ, ਜਿਹਦੇ ਮਗਰ ਏਦਾਂ ਦੀ ਫੇਵਰ ਹੈ ਪਰਮੇਸ਼ਰ ਦਾ ਕਿ ਉਹ ਅਗਰ ਕਾਮਯਾਬ ਹੋ ਗਿਆ ਤੇ ਉਹਦੀਆਂ ਚਾਰ ਪੀੜ੍ਹੀਆਂ ਕਾਮਯਾਬ ਕਰ ਦੇਣੀਆਂ ਉਹਨੇ। ਯਾਨੀ ਇੱਕ ਬੰਦਾ ਅਗਰ ਜਿਹੜਾ ਚੁਣਾਵ ਦੇ ਅੰਦਰ ਹੈ, ਜੇ ਉਹ ਸਹੀ ਤਰੀਕੇ ਨਾਲ ਚੱਲਿਆ, ਉਹਨੇ ਲਾਈਨ ਬਦਲ ਦੇਣੀ ਆਪਣੇ ਪਰਿਵਾਰ ਦੀ। ਪਰ ਸ਼ੈਤਾਨ ਉਸੇ ਬੰਦੇ ਦੇ ਮਗਰ ਪੈਂਦਾ ਕਿ ਮੈਂ ਤੈਨੂੰ ਪਵਿੱਤਰ ਨਹੀਂ ਰਹਿਣ ਦੇਣਾ, ਮੈਂ ਤੈਨੂੰ ਕੀ ਕਰਨਾ, ਉਹਦੇ ਹਾਲਾਤਾਂ ਦੇ ਮੁਤਾਬਕ ਉਹਨੂੰ ਇਸਤੇਮਾਲ ਕਰਨ ਦੀ ਕੋਸ਼ਿਸ਼ ਕਰਦਾ। ਕਿੱਦਾਂ ਕੋਸ਼ਿਸ਼ ਕਰਦਾ? ਉਹਦੇ ਹਾਲਾਤਾਂ ਦੇ ਮੁਤਾਬਕ। ਕਿਸ ਤਰ੍ਹਾਂ? ਜਿਸ ਤਰ੍ਹਾਂ ਆਪਾਂ ਮੱਤੀ ਦੀ ਅੰਜੀਲ 4 ਅਧਿਆਏ, ਉਹਦਾ ਇਹ 1, 2, 3 ਵਚਨ, 2-3 ਵਚਨ ਪੜ੍ਹਦੇ ਆ, ਉੱਥੇ ਤੁਹਾਨੂੰ ਪਤਾ ਚੱਲੇਗਾ ਕਿ ਪ੍ਰਭੂ ਯਿਸੂ ਮਸੀਹ ਜਦੋਂ ਉਹਨਾਂ ਨੇ 40 ਦਿਨ ਦਾ, 40 ਰਾਤਾਂ ਦਾ, 40 ਦਿਨ ਰਾਤ ਦਾ ਉਪਵਾਸ ਰੱਖਿਆ, ਚੰਗੇ ਭਲੇ ਉਹ ਰੋਜ਼ੇ ਖਤਮ ਕਰ ਰਹੇ ਹੈ, ਪਰ ਸ਼ੈਤਾਨ ਨੇ ਵੇਖਿਆ ਆ ਕੇ ਕਿ ਪ੍ਰਭੂ ਯਿਸੂ ਦੇ ਹਾਲਾਤ ਹੁਣ ਕਮਜ਼ੋਰੀ ਆ ਗਈ ਹੈ ਇਹਦੇ ਸਰੀਰ ਦੇ ਅੰਦਰ, ਇਹਦੇ ਹਾਲਾਤ ਹੁਣ ਬਣ ਗਏ ਹੈ ਕਿ ਇਹ ਰੋਟੀ ਖਾਣਾ ਚਾਹੁੰਦਾ, ਇਹਨੂੰ ਭੁੱਖ ਲੱਗ ਰਹੀ ਹੈ। ਇਹਨੂੰ ਕੀ ਲੱਗ ਰਹੀ ਹੈ? ਇਹਦੇ ਹਾਲਾਤ ਹੁਣ ਇਦਾਂ ਦੇ ਬਣ ਗਏ ਹੈ ਕਿ ਇਹਨੂੰ ਭੁੱਖ ਲੱਗ ਰਹੀ ਹੈ, ਇਹਨੇ ਰੋਟੀ ਖਾਣੀ ਖਾਣੀ ਹੈ। ਤੇ ਕਿਉਂ ਨਾ ਫਿਰ ਜਾ ਕੇ ਇਹਨੂੰ ਇਹਦੇ ਬਾਪ ਦੇ ਖਿਲਾਫ ਕਰੀਏ, ਇਹਦੇ ਤੋਂ ਉਹ ਕੰਮ ਕਰਾਈਏ ਜਿਹੜਾ ਨਹੀਂ ਕਰਨਾ ਚਾਹੀਦਾ। ਔਰ ਜਾ ਕੇ ਕੀ ਕਿਹਾ? ਮੱਤੀ ਦੀ ਇੰਜੀਲ 4 ਅਧਿਆਏ, ਉਹਦਾ 2 ਵਚਨ।
ਜਦ ਉਸਨੇ 40 ਦਿਨ
ਲਿਖਿਆ, ਜਦ ਉਸਨੇ 40 ਦਿਨ
ਅਤੇ 40 ਰਾਤ ਵਰਤ ਰੱਖਿਆ,
ਅਤੇ 40 ਰਾਤ ਵਰਤ ਰੱਖਿਆ,
ਤਾਂ ਅੰਤ ਵਿੱਚ ਉਹਨੂੰ ਭੁੱਖ ਲੱਗੀ।
ਅੰਤ 'ਚ ਉਹਨੂੰ ਭੁੱਖ ਲੱਗੀ।
ਤਦ ਸ਼ੈਤਾਨ ਨੇ
ਸ਼ੈਤਾਨ ਨੇ ਆ ਕੇ ਆਖਿਆ, ਜੇ ਤੂੰ ਪਰਮੇਸ਼ਰ ਦਾ ਪੁੱਤਰ ਹੈ,
ਜੇ ਤੂੰ ਪਰਮੇਸ਼ਵਰ ਦਾ ਪੁੱਤਰ ਤੂੰ ਆਖ ਜੋ ਇਹ ਪੱਥਰ ਰੋਟੀਆਂ ਬਣ ਜਾਣ।
ਕੀ ਆਖ ਤੂੰ ਇਹ?
ਪੱਥਰ ਰੋਟੀਆਂ।
ਪੱਥਰ ਰੋਟੀਆਂ ਬਣ ਜਾਣ। ਯਾਨੀ ਜਿਹੜੀ ਪਵਿੱਤਰਤਾਈ ਚੋਂ ਚੱਲ ਰਿਹਾ ਹੈ, ਉਹ ਪਵਿੱਤਰਤਾਈ ਨੂੰ ਖਰਾਬ ਕੀਤਾ ਜਾਵੇ। ਅਟੈਕ ਕੀਤਾ ਆ ਕੇ। ਕਿਉਂ? ਕਿਉਂਕਿ ਪਤਾ ਸੀ ਕਿ ਇਹ ਪੂਰੀ ਦੁਨੀਆ ਨੂੰ ਛੁਡਾਉਣ ਵਾਲਾ ਹੈ। ਇਹ ਅਗਰ ਕੁਰਬਾਨ ਹੋਇਆ ਤੇ ਪੂਰੀ ਦੁਨੀਆ ਨੇ ਛੁਟਕਾਰਾ ਪਾਉਣਾ ਹੈ, ਕਿਉਂਕਿ ਲਿਖਿਆ ਵਚਨ 'ਚ, ਜਿੰਨਿਆਂ ਨੇ ਪ੍ਰਭੂ ਯਿਸੂ ਮਸੀਹ ਜੀ ਤੇ ਵਿਸ਼ਵਾਸ ਕੀਤਾ, ਓਨਿਆਂ ਨੂੰ ਪਰਮੇਸ਼ਰ ਨੇ ਆਪਣੇ ਪੁੱਤਰ ਹੋਣ ਦਾ ਹੱਕ ਦਿੱਤਾ। ਔਰ ਪਤਾ ਸੀ ਕਿ ਇਹਦੇ ਕੁਰਬਾਨ ਹੋਣ ਨਾਲ ਬਾਕੀ ਸਾਰੇ ਪੁੱਤਰ ਬਣ ਜਾਣੇ ਆ, ਤੇ ਜਾ ਕੇ ਉਹਦੇ ਤੇ ਹੀ ਅਟੈਕ ਕੀਤਾ। ਕਦੋਂ ਅਟੈਕ ਕੀਤਾ? ਜਦੋਂ ਹਾਲਾਤ ਕਿਸ ਤਰ੍ਹਾਂ ਦੇ ਆ?
ਸ਼ੈਤਾਨ ਮਜਬੂਰੀ ਦਾ ਫਾਇਦਾ ਉਠਾਉਂਦਾ। ਓਏ, ਤੇਰਾ ਵਿਆਹ ਨਹੀਂ ਹੋ ਰਿਹਾ। ਕੀ ਨਹੀਂ ਹੋ ਰਿਹਾ ਤੇਰਾ? ਤੇਰਾ ਆਪੇ ਲੱਭ ਹੁਣ ਕੋਈ। ਕੀ ਕਰ ਹੁਣ? ਵਿਆਹ ਨਹੀਂ ਹੋ ਰਿਹਾ ਤੇ ਆਪੇ ਲੱਭੋ ਹੁਣ। ਔਰ ਘਰਦਿਆਂ ਨੂੰ ਕਹੋ ਜੀ, ਤੁਹਾਨੂੰ ਤੇ ਲੱਭਾ ਨਹੀਂ ਹੋਣਾ, ਮੈਨੂੰ ਲੱਭ ਗਿਆ, ਲੱਭ ਗਈ ਹੈ ਤੇ ਮੇਰਾ ਇਹਦੇ ਨਾਲ ਕਰੋ। ਪੈਸਾ ਨਹੀਂ ਆ ਰਿਹਾ, ਹੁਣ ਕਰੋ ਬਲੈਕ, ਕਰੋ ਚੋਰੀ, ਮਾਰੋ ਠੱਗੀ, ਠੱਗੋ ਕਿਸੇ ਨੂੰ। ਕੱਲੇ ਆ, ਕੋਈ ਵੇਖਦਾ ਨਹੀਂ, ਕਰੋ ਪਾਪ। ਸ਼ੈਤਾਨ ਆ ਕੇ ਦੱਸਦਾ, ਓਏ ਛੱਡ ਪਰੇ, ਇੱਥੇ ਕੌਣ ਵੇਂਹਦਾ? ਕਰ ਚੋਰੀ ਤੂੰ, ਇੱਥੇ ਵੀ ਤੂੰ ਭਵਨ 'ਚ ਵੀ ਕਰ, ਕੋਈ ਗੱਲ ਨਹੀਂ, ਮੈਂ ਬੈਠਾ ਤੇਰੇ ਨਾਲ। ਸ਼ੈਤਾਨ ਕਹਿੰਦਾ, ਤੈਨੂੰ ਮਾਰ ਕੇ ਛੱਡੂੰ ਚੰਗੀ ਤਰ੍ਹਾਂ ਨਾਲ। ਜਿੱਦਾਂ ਦੇ ਹਾਲਾਤ, ਸ਼ੈਤਾਨ ਨੇ ਉਦਾਂ ਦਾ ਹੀ ਬਿਸਕਟ ਲੈ ਕੇ ਆਉਣਾ ਤੁਹਾਡੇ ਕੋਲੇ। ਤੇਰੇ ਕਿਹੜਾ ਮਾਂ ਪਿਓ ਹੈਗਾ, ਤੇਰਾ ਕਿਹੜਾ ਸਿਰ ਤੇ ਕੋਈ, ਕਰੋ ਗੁੱਲ ਸ਼ਰਲੇ ਉਡਾਓ, ਮੌਜਾਂ ਕਰੋ। ਕਿਉਂ ਆ? ਕਿਉਂਕਿ ਤੁਹਾਡੇ ਪਿੱਛੇ ਵੱਡੀ ਪਲੈਨਿੰਗ ਹੈ ਸਵਰਗ ਤੋਂ। ਕੀ ਹੈ? ਵੱਡੀ ਪਲੈਨਿੰਗ ਹੈ, ਬੜੀ ਵੱਡੀ ਯੋਜਨਾ ਹੈ ਤੁਹਾਡੇ ਜੀਵਨ ਦੇ। ਇਸੇ ਲਈ ਉਹ ਤੁਹਾਡੀ ਪਵਿੱਤਰਤਾਈ ਨੂੰ ਖਰਾਬ ਕਰਦਾ, ਤੁਹਾਡੀ ਸੋਚ ਤੇ ਅਟੈਕ ਕਰਦਾ, ਤੁਹਾਡੀਆਂ ਅੱਖਾਂ ਤੇ ਅਟੈਕ ਕਰਦਾ। ਤੁਹਾਡੀਆਂ ਅੱਖਾਂ ਪਵਿੱਤਰ ਨਹੀਂ ਰਹਿੰਦੀਆਂ, ਤੁਹਾਡੇ ਵਿਚਾਰ ਪਵਿੱਤਰ ਨਹੀਂ ਰਹਿੰਦੇ, ਤੁਹਾਡੇ ਬੋਲ ਪਵਿੱਤਰ ਨਹੀਂ ਰਹਿੰਦੇ। ਮਹਾ ਅਭਿਸ਼ੇਕ ਗ੍ਰਹਿਣ ਕਰਨ ਤੋਂ ਬਾਅਦ ਅੱਜ ਵੀ ਤੁਸੀਂ ਗਾਲਾਂ ਕੱਢਦੇ ਆ। ਕੀ ਆਏਗਾ ਰਿਜ਼ਲਟ ਤੁਹਾਡੀ ਜ਼ਿੰਦਗੀ? ਮਾਂ ਪਿਓ ਨੂੰ ਮਾੜਾ ਕਹਿੰਦੇ ਆ, ਨਾਲ ਦੇ ਸਾਥੀਆਂ ਨਾਲ ਤੁਹਾਡੀ ਏਦਾਂ ਲੱਗਦੀ ਜਿੱਦਾਂ ਹਿੰਦੁਸਤਾਨ ਪਾਕਿਸਤਾਨ ਆ। ਨੂੰਹ ਸੱਸ ਦੇ ਨਾਲ, ਦਰਾਣੀ ਜਠਾਣੀ ਦੇ ਨਾਲ, ਘਰ ਪਤੀ ਪਤਨੀ ਦੇ ਨਾਲ, ਆਂਢ ਗੁਆਂਢ ਦੇ ਨਾਲ। ਬਿਨਾਂ ਪਵਿੱਤਰਤਾਈ ਰਿਜ਼ਲਟ ਨਹੀਂ ਆਉਣਾ। ਜੇ ਪਵਿੱਤਰਤਾਈ ਹੋਈ ਤੇ ਰਿਜ਼ਲਟ ਆਉਣਾ, ਤੁਹਾਨੂੰ ਜ਼ੋਰ ਨਹੀਂ ਲਾਉਣਾ ਪੈਣਾ। ਤੁਹਾਨੂੰ ਪਤਾ ਤੁਹਾਡੀ ਜਿੱਤ ਪੱਕੀ ਆ। ਪਤਾ ਕਿ ਨਹੀਂ ਪਤਾ? ਹਿਲਾਓ ਹੱਥ ਜਿਨ੍ਹਾਂ ਨੂੰ ਪਤਾ ਹੈ ਕਿ ਜਿੱਤ ਪੱਕੀ ਹੈ, ਕਿਉਂਕਿ ਮਹਾ ਸਮਰੱਥ ਦਾ ਦੂਜਾ ਨਾਮ ਹੀ ਜਿੱਤ ਹੈ। ਮਹਾ ਸਮਰੱਥ ਦਾ ਦੂਜਾ ਨਾਮ, ਮਹਾ ਸਮਰੱਥ ਦਾ ਦੂਜਾ ਨਾਮ ਹੀ ਜਿੱਤ ਹੈ। ਜਿੱਤ ਪੱਕੀ ਹੈ, ਪਰ ਸ਼ੈਤਾਨ ਨੂੰ ਵੀ ਪਤਾ ਪੱਕੀ ਹੈ, ਇਸੇ ਵਾਸਤੇ ਉਹ ਪਵਿੱਤਰਤਾਈ ਤੋਂ ਦੂਰ ਲੈ ਕੇ ਜਾਂਦਾ। ਕੀ ਕਰਦਾ ਉਹ? ਉਹ ਕਿਸੇ ਨੂੰ ਵੀ ਇਸਤੇਮਾਲ ਕਰੇ ਤੁਹਾਡੇ ਖਿਲਾਫ, ਤੁਹਾਡੇ ਘਰਦਿਆਂ ਨੂੰ, ਤੁਹਾਡੀ ਪਤਨੀ ਨੂੰ, ਤੁਹਾਡੇ ਪਤੀ ਨੂੰ, ਤੁਹਾਡੇ ਬੱਚੇ ਨੂੰ, ਤੁਹਾਡੇ ਟੈਂਟ ਵਾਲੇ ਨੂੰ, ਸਾਊਂਡ ਵਾਲੇ ਨੂੰ, ਤੁਹਾਡੇ ਦਰੀਆਂ ਵਾਲੇ ਨੂੰ, ਕਿਸੇ ਨੂੰ ਵੀ, ਉਹ ਤੁਹਾਡੇ ਵਲੰਟੀਅਰ ਨੂੰ, ਤੁਹਾਡੇ ਨਾਲ ਰਹਿਣ ਵਾਲੇ ਬੰਦੇ ਨੂੰ ਇਸਤੇਮਾਲ ਕਰੇ ਕਿ ਤੁਹਾਨੂੰ ਡੇਗੇ ਉਹ। ਪਰ ਜੇ ਤੁਹਾਡਾ ਕੰਟਰੋਲ ਹੈ ਉਸ ਸਪਿਰਿਟ ਦੇ ਉੱਪਰ, ਤੇ ਫਿਰ ਐਸੀ ਜਿੱਤ ਜਿੱਤੋਗੇ ਕਿ ਉਹ ਜਿੱਤਣ ਵਾਸਤੇ ਜ਼ਮਾਨਾ ਤੁਹਾਡੇ ਮਗਰ ਭੱਜੇਗਾ। ਤੁਸੀਂ ਕਦਮ ਚੱਕਣੇ ਆ ਤੇ ਲੋਕਾਂ ਲਈ ਮੰਜ਼ਿਲਾਂ ਬਣ ਜਾਣੀਆਂ ਉਹ। ਤੁਸੀਂ ਕਦਮ ਚੱਕਣੇ ਆ, ਲੋਕਾਂ ਲਈ ਮੰਜ਼ਿਲਾਂ ਬਣ ਜਾਣੀਆਂ। ਪਰ ਜੇ ਤੁਸੀਂ ਮੌਕਾ ਲੱਭਦੇ ਆ ਕਿ ਕਦੋਂ ਮੈਨੂੰ ਮੌਕਾ ਮਿਲੇ ਪਾਪ ਕਰਨ ਦਾ, ਤੇ ਫਿਰ ਕਿੱਥੇ ਪਹੁੰਚਣਾ? ਫਿਰ ਤੇ ਨਰਕ ਹੀ ਹੈ। ਇਹ ਵੀ ਕਹਿਣਾ ਲੋਕਾਂ ਨੇ, ਮਹਾਂ ਸਮਰੱਥ ਵੀ ਇਹ ਤੇ ਸੰਤਾਂ ਦੇ ਨਾਲ ਰਹਿੰਦਾ ਸੀ, ਨਾਲ ਰਹਿੰਦੀ ਸੀ। ਨਾਲ ਸੁੱਤੇ ਰਹੋ ਭਾਵੇਂ ਤੁਸੀਂ ਮੇਰੇ ਪ੍ਰਭੂ ਯਿਸੂ ਦੇ ਸੁੱਤੇ ਰਹੋ, ਜੇ ਪਵਿੱਤਰਤਾ ਹੀ ਨਹੀਂ ਹੈਗੀ ਤੁਹਾਡੀ ਜ਼ਿੰਦਗੀ ਦੇ ਅੰਦਰ, ਕੋਈ ਰਿਜ਼ਲਟ ਨਹੀਂ ਮਿਲਣਾ। ਜਿੱਥੇ ਮਰਜ਼ੀ ਚਲੇ ਜਾਓ, ਤੁਹਾਨੂੰ ਆਪਣੇ ਸ਼ਬਦਾਂ ਤੇ ਕੰਟਰੋਲ ਕਰਨਾ ਪੈਣਾ, ਤੁਹਾਨੂੰ ਆਪਣੀਆਂ ਅੱਖਾਂ ਤੇ ਕੰਟਰੋਲ ਕਰਨਾ ਪੈਣਾ, ਪੈਰਾਂ ਤੇ ਕੰਟਰੋਲ ਕਰਨਾ ਪੈਣਾ, ਇਹ ਜ਼ੁਬਾਨ ਤੇ ਕੰਟਰੋਲ ਕਰਨਾ ਪੈਣਾ, ਇਹ ਦਿਮਾਗ ਤੇ ਕੰਟਰੋਲ ਕਰਨਾ ਪੈਣਾ। ਇਸੇ ਲਈ ਪਿਛਲੇ ਦਿਨਾਂ 'ਚ ਪਰਮੇਸ਼ਰ ਨੇ ਕਿਹਾ ਸੀ, ਇਹਨਾਂ ਨੂੰ ਕਹਿ ਕਿ ਇਹਨਾਂ ਨੂੰ ਪ੍ਰਾਰਥਨਾ ਕਰਨ ਰੋਜ਼, ਪਵਿੱਤਰ ਆਤਮਾ ਜੀ ਮੇਰੇ ਸ਼ਬਦਾਂ ਤੇ ਕੀ ਕਰ। ਓਏ ਬੰਦਗੀ 'ਚ ਤੇ ਸਾਰੇ ਹੀ ਭਗਤ ਆ, ਪਤਾ ਤੇ ਤੋਂ ਬਾਅਦ ਚ ਲੱਗਦਾ ਨਾ ਕਿ ਤੁਸੀਂ ਸੜਕ ਤੇ ਕੀ ਆ, ਇੱਥੇ ਬਾਹਰ ਰਾਹ 'ਚ ਕੀ ਆ, ਆਪਣੇ ਪਤਨੀ ਦੇ ਨਾਲ ਰਾਹ 'ਚ ਕੀ ਆ, ਘਰ ਜਾ ਕੇ ਕੀ ਆ, ਆਪਣੇ ਮਾਤਾ ਪਿਤਾ ਨਾਲ ਕੀ ਆ, ਆਪਣੇ ਸੱਸ ਸਹੁਰੇ ਨਾਲ ਕੀ ਆ, ਤੁਸੀਂ ਆਪਣੇ ਗੁਆਂਢੀਆਂ ਨਾਲ ਕੀ ਆ। ਪਵਿੱਤਰਤਾ ਹੀ ਇੱਕ ਬਹੁਤ ਵੱਡਾ ਹਥਿਆਰ ਹੈ।